ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਸ਼ਾਮ ਨੂੰ, ਹੁਣ ਤੋਂ ਕੁਝ ਮਿੰਟ ਪਹਿਲਾਂ, ਥੋੜੀ ਦੇਰ ਪਹਿਲਾਂ ਹੀ ਲਾਈਵ ਹੋਏ ਨੇ ਔਰ ਲਾਈਵ ਹੋ ਕੇ ਉਹਨਾਂ ਨੇ ਵਿਰੋਧੀਆਂ ਤੇ, ਮੈਂ ਵਿਰੋਧੀ ਪਾਰਟੀਆਂ ਦੀ ਗੱਲ ਨਹੀਂ ਕਰ ਰਿਹਾ, ਪੰਜਾਬ ਦੇ ਵਿਰੋਧੀਆਂ ਤੇ ਕਈ ਸਵਾਲ ਖੜੇ ਕੀਤੇ ਨੇ, ਜਾਂ ਕਹਿ ਦੋ ਕਿ ਪੰਜਾਬ ਦੇ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੱਤਾ। ਪੰਜਾਬ ਦਾ ਮੀਡੀਆ ਤੁਹਾਨੂੰ ਇਹ ਦੱਸ ਰਿਹਾ, ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੂੰ ਦੱਸਣਾ ਪੈਣਾ, ਕਿਉਂਕਿ ਇਹ ਦੱਸਣ ਦਾ ਮਿਲਦਾ। ਦਰਅਸਲ ਮਸਲਾ ਕੀ ਹੈ, ਹੁਣ ਮੈਂ ਮਸਲੇ ਤੇ ਆ ਜਾਣਾ ਸਿੱਧਾ। ਪੰਜਾਬ ਦੇ ਮੁੱਖ ਮੰਤਰੀ ਲਾਈਵ ਹੋ ਕੇ ਕਹਿ ਰਹੇ ਨੇ ਕਿ ਜਿਹੜੀ ਬਹੁਤ ਵੱਡੀ ਸਿਹਤ ਕ੍ਰਾਂਤੀ ਉਹਨਾਂ ਨੇ ਚਲਾਈ ਹੈ, ਮਤਲਬ ਮੈਂ ਸਟਾਇਰਿੰਗ ਵਿੱਚ ਨਹੀਂ ਕਹਿ ਰਿਹਾ, ਤੁਸੀਂ ਹਰ ਗੱਲ ਨੂੰ ਸਟਾਇਰਿੰਗ ਨਾ ਲਿਆ ਕਰੋ। ਜੋ ਕ੍ਰਾਂਤੀ ਉਹਨਾਂ ਨੇ ਚਲਾਈ ਹੈ ਉਸ ਤੋਂ ਬੈਟਰ ਕ੍ਰਾਂਤੀ ਕੋਈ ਨਹੀਂ ਚਲਾ ਸਕਦਾ। ਕਹਿੰਦੇ ਮੈਨੂੰ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ, ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆ ਰਹੇ ਹੈ ਕਿ ਇੰਨੀ ਚੰਗੀ ਤੇ ਸਾਡੇ ਵੀ ਨਹੀਂ ਚੱਲ ਰਹੀ ਕ੍ਰਾਂਤੀ ਜਿੰਨੀ ਤੁਸੀਂ ਚਲਾਈ ਹੋਈ ਹੈ। ਇਹ ਮੈਂ ਨਹੀਂ ਕਹਿ ਰਿਹਾ, ਉਹ ਛੇ ਮਿੰਟ ਦੀ ਵੀਡੀਓ ਦੇ ਅਖੀਰ 'ਚ ਤੁਸੀਂ ਸੁਣਿਓ, ਆਪ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ। ਜਿਵੇਂ ਉਹਨਾਂ ਨੇ ਕਿਹਾ ਸੀ ਕਿ ਮੁਹੱਲਾ ਕਲੀਨਿਕ ਦਾ ਮਾਡਲ ਸਾਡੇ ਤੋਂ ਆਮ ਆਦਮੀ ਪਾਰਟੀ ਵਾਲੇ ਦਾ ਉਹ ਅਮਰੀਕਾ ਮੰਗ ਰਿਹਾ, ਦੋ ਸਾਲ ਪਹਿਲੇ ਇਹ ਗੱਲ ਕਹੀ ਸੀ। ਖੈਰ, ਉਹ ਕਹਿ ਰਹੇ ਨੇ ਕਿ ਜਿਹੜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਉਹਦੇ ਨਾਲ ਲੋਕਾਂ ਦਾ ਇਲਾਜ ਵੀ ਸ਼ੁਰੂ ਹੋ ਗਿਆ, ਲੋਕਾਂ ਨੂੰ ਫਾਇਦਾ ਵੀ ਮਿਲ ਰਿਹਾ। ਇਹ ਜਿਹੜੇ ਕੁਝ ਪੰਜਾਬ ਦੇ ਵਿਰੋਧੀ ਨੇ, ਮੈਂ ਫਿਰ ਕਹਿ ਰਿਹਾ, ਉਹ ਬਾਰ-ਬਾਰ ਕਹਿ ਰਹੇ ਨੇ ਪੰਜਾਬ ਦੇ ਵਿਰੋਧੀ, ਉਹਦੇ 'ਚ ਉਹ ਮੀਡੀਆ ਵੀ ਹੈ ਜਿਹੜਾ ਇਸ ਯੋਜਨਾ ਦੀ ਨੁਕਤਾਚੀਨੀ ਕਰ ਰਿਹਾ। ਨਹੀਂ ਕਰਨੀ ਚਾਹੀਦੀ ਤੁਹਾਨੂੰ, ਬਿਲਕੁਲ ਨਹੀਂ ਕਰਨੀ ਚਾਹੀਦੀ। ਉਸ ਮੀਡੀਆ ਦੀ ਤਰ੍ਹਾਂ ਜਿਹੜਾ ਕਿ ਅੱਜ ਇਹ ਕਹਿ ਰਿਹਾ ਕਿ ਲਾਈਵ ਹੋ ਕੇ ਮੁੱਖ ਮੰਤਰੀ ਨੇ ਵਿਰੋਧੀਆਂ ਨੂੰ ਦਿੱਤਾ ਠੋਕਵਾਂ ਜਵਾਬ, ਗੱਲ ਠੀਕ ਹੈ ਉਹਨਾਂ ਦੀ। ਸੋ ਮੁੱਖ ਮੰਤਰੀ ਸਾਹਿਬ ਲਾਈਵ ਹੋਏ ਨੇ, ਛੇ ਮਿੰਟ ਦੀ ਵੀਡੀਓ ਹੈ ਜਿਹਦੇ 'ਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਬਈ ਅਸੀਂ ਇੰਨੀ ਸਕੀਮ ਸ਼ੁਰੂ ਕੀਤੀ ਹੈ, ਲੋਕ ਅਫਵਾਹ ਫੈਲਾ ਰਹੇ ਹੈ ਕਿ ਜੀ ਤੁਹਾਨੂੰ ਸਿਰਫ ਇੰਨੇ ਦਾ ਮਿਲਣਾ, ਬਾਕੀ ਤੁਹਾਨੂੰ ਦੇਣਾ ਪੈਣਾ। ਇਹ ਅਫਵਾਹ ਕੌਣ ਫੈਲਾ ਰਿਹਾ, ਕਿਉਂ ਫੈਲਾਈ ਜਾ ਰਹੀ ਹੈ? ਜੋ ਗੱਲ ਲਾਈਵ 'ਚ ਕਹੀ ਗਈ ਉਹ ਗੱਲ ਠੀਕ ਹੈ ਜਾਂ ਗੱਲ ਕੁਝ ਹੋਰ ਹੈ? ਕਿ ਲੋਕ ਇਹ ਅਫਵਾਹ ਫੈਲਾ ਰਹੇ ਕਿ ਲੋਕਾਂ ਨੂੰ ਪੈਸੇ ਦੇਣੇ ਪੈਣੇ ਹੈ, ਜਾਂ ਮਸਲਾ ਇਹ ਕਿ ਸੈਂਟਰ ਦਾ ਕਿੰਨਾ, ਪੰਜਾਬ ਦਾ ਕਿੰਨਾ, ਏਜੰਸੀ ਦਾ ਕਿੰਨਾ, ਯਾਨੀ ਕਿ ਉਹ ਯੂਨਾਈਟਿਡ ਜਾਂ ਜਿਹੜੀ ਵੀ ਕੰਪਨੀ ਤੁਸੀਂ ਹਾਇਰ ਕੀਤੀ ਹੈ ਉਹਦਾ ਕਿੰਨਾ ਤੇ ਤੁਹਾਡਾ ਕਿੰਨਾ, ਤੁਹਾਡਾ ਬਜਟ ਕਿੰਨਾ। ਲੋਕ ਸਵਾਲ ਕਰ ਰਹੇ ਹੈ, ਨਹੀਂ ਲੋਕ ਅਫਵਾਹ ਫੈਲਾ ਰਹੇ ਹੈ। ਮੈਂ ਉਹ ਬਿਆਨ ਤੁਸੀਂ ਸੁਣੋ, ਉਹ ਬਿਆਨ ਸੁਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਮੈਂ ਉਸ ਬਿਆਨ ਤੋਂ ਪਹਿਲਾਂ ਹੀ ਖਤਮ ਕਰ ਰਿਹਾ ਆਪਣੀ ਗੱਲ, ਕਿਉਂਕਿ ਮੈਂ ਹੁਣ ਛੇ ਵਜੇ ਹੈ, ਹੋਰ ਪੰਦਰਾਂ ਵੀਹ ਮਿੰਟ ਤੱਕ ਇਹ ਵੀਡੀਓ ਤੁਹਾਡੇ ਕੋਲ ਹੋਏਗੀ। ਰਾਤੀ ਅੱਠ ਵਜੇ ਮੈਂ ਇਸ ਪਲੇਟਫਾਰਮ ਤੇ ਮਾਹਰ ਡਾਕਟਰਾਂ ਦੇ ਨਾਲ ਇਹਦੇ ਤੇ ਚਰਚਾ ਕਰੂੰਗਾ ਕਿ ਅਫਵਾਹ ਕਿਉਂ ਫੈਲਾਈ ਜਾ ਰਹੀ ਹੈ ਔਰ ਇਹਦੇ ਪਿੱਛੇ ਦਾ ਸੱਚ ਕੀ ਹੈ, ਕਿਉਂ ਮੁੱਖ ਮੰਤਰੀ ਨੂੰ ਲਾਈਵ ਆਉਣਾ ਪਿਆ ਔਰ ਅਸਲ ਗੱਲ ਆਖਰਕਾਰ ਹੈ ਕੀ, ਇਹ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਕੀ ਕੁਝ ਕਹਿ ਰਹੇ ਹੈ ਉਹ ਵੀ ਤੁਹਾਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ, ਕਿਉਂਕਿ ਚਰਚਾ ਉਦੋਂ ਹੀ ਹੋਏਗੀ, ਗੱਲ ਉਦੋਂ ਹੀ ਬਣੇਗੀ, ਜਾਂ ਕਹਿ ਲਓ ਕਿ ਸੱਚ ਤੇ ਝੂਠ ਉਹ ਕੀ ਹੈ, ਉਦੋਂ ਹੀ ਪਤਾ ਲੱਗੇਗਾ। ਇੱਕ ਵੀਡੀਓ ਸੁਣਿਓ, ਅੱਠ ਵਜੇ, ਪੂਰੇ ਅੱਠ ਵਜੇ ਨਵਾਂ ਪੰਜਾਬ ਪਲੇਟਫਾਰਮ ਤੇ ਮਿਲਾਂਗੇ ਇਸ ਮਸਲੇ ਤੇ ਪੂਰੀ ਚਰਚਾ ਦੇ ਨਾਲ।
ਸਾਰੇ ਪੰਜਾਬੀਆਂ ਨੂੰ ਭਗਵੰਤ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬੀਓ, ਪੰਜਾਬ ਸਰਕਾਰ ਵੱਲੋਂ ਦਸ ਲੱਖ ਰੁਪਏ ਦੀ ਜਿਹੜੀ ਮੁਫਤ ਦੇ ਵਿੱਚ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਉਸ ਸਕੀਮ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ ਔਰ ਲੋਕ ਇਸ ਗੱਲੋਂ ਖੁਸ਼ ਨੇ ਕਿ ਚਲੋ ਸ਼ੁਕਰ ਹੈ, ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਪਰਿਵਾਰਾਂ ਦੇ, ਆਪਣੇ ਪਿਆਰਿਆਂ ਦੇ ਇਲਾਜ ਜਿਹੜੇ ਨੇ ਉਹ ਇਸ ਕਰਕੇ ਕਰਾਉਣ ਤੋਂ ਵਾਂਝੇ ਨਹੀਂ ਰਹਾਂਗੇ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ, ਸਾਡੇ ਕੋਲੇ ਜ਼ਮੀਨ ਵਿਕ ਜੂਗੀ ਜਾਂ ਜੋ ਵੀ ਕੁਝ ਘਰ 'ਚ ਹੈਗਾ ਉਹ ਸਾਰਾ ਗਹਿਣੇ ਧਰਿਆ ਜਾਊਗਾ, ਗਿਰਵੀ ਧਰਿਆ ਜਾਊਗਾ। ਹਰ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਉਹ ਮੁਫਤ ਹੈ ਔਰ ਇਲਾਜ ਵੀ ਸ਼ੁਰੂ ਹੋ ਗਏ ਨੇ। ਇਲਾਜ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਆਉਣੀਆਂ ਸ਼ੁਰੂ ਹੋ ਗਈਆਂ। ਮੈਨੂੰ ਇੱਕ ਦੋ ਬੰਦੇ ਮਿਲੇ ਵੀ ਸੀਗੇ ਕਿ ਜੀ ਸਾਡਾ ਪਰਿਵਾਰ ਦਾ ਇੱਕ ਮੈਂਬਰ ਕੱਲ੍ਹ ਹੀ ਹਜੇ ਹਸਪਤਾਲ ਚੋਂ ਛੁੱਟੀ ਲੈ ਕੇ ਆਇਆ ਤੇ ਤਿੰਨ ਦਿਨਾਂ 'ਚ ਸਾਡਾ ਇਲਾਜ ਹੋ ਗਿਆ, ਸਾਡਾ ਕੋਈ ਪੈਸਾ ਨਹੀਂ ਲੱਗਿਆ। ਨਹੀਂ ਤਾਂ ਉਸ ਇਲਾਜ ਤੇ ਸ਼ਾਇਦ ਪੰਜ ਸੱਤ ਲੱਖ ਰੁਪਈਆ ਲੱਗਦਾ ਤੇ ਅਸੀਂ ਉਸ ਇਲਾਜ ਨੂੰ ਕਰਾਉਣ ਬਾਰੇ ਦੋ ਵਾਰੀ ਤਿੰਨ ਵਾਰੀ ਸੋਚਦੇ। ਪਰ ਕੁਛ ਜਿਹੜੇ ਪੰਜਾਬ ਵਿਰੋਧੀ ਲੋਕ ਨੇ, ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਜਿਹੜਾ ਉਹ ਤੰਦਰੁਸਤ ਰਹੇ ਜਾਂ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਕੋਈ ਸਹੂਲਤ ਮਿਲ ਜੇ, ਉਹ ਕੁਝ ਗਲਤ ਅਫਵਾਹਾਂ ਫੈਲਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਸਰਕਾਰ ਤਾਂ ਜੀ ਇੰਨੇ ਕੁ ਪੈਸੇ ਦੇਊਗੀ, ਜਿਹੜੇ ਬਾਕੀ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ। ਮੈਂ ਤੁਹਾਨੂੰ ਇੱਕ ਸੌਖੀ ਜਿਹੀ ਉਦਾਹਰਨ ਦੇ ਕੇ ਗੱਲ ਸਮਝਾਉਣੀ ਚਾਹੁੰਦਾ। ਫਰਜ਼ ਕਰ ਲਓ ਕਿਸੇ ਵੀ, ਕਿਉਂਕਿ ਉਸ ਇਲਾਜ ਵਾਲੀ ਜਿਹੜੀ ਯੋਜਨਾ ਉਹਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਵੀ ਨੇ, ਸਰਕਾਰੀ ਵੀ ਨੇ। ਫਰਜ਼ ਕਰ ਲਓ ਕਿਸੇ ਪ੍ਰਾਈਵੇਟ ਹਸਪਤਾਲ 'ਚ ਕੋਈ ਦਿਲ ਦੀ ਬਿਮਾਰੀ ਦਾ ਜਿਹੜਾ ਇਲਾਜ ਹੈ ਉਹਦਾ ਰੇਟ ਤਿੰਨ ਲੱਖ ਰੁਪਈਆ। ਪਰ ਜਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨਾਂ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਜੀ ਤੁਸੀਂ ਤਿੰਨ ਲੱਖ ਤਾਂ ਉਹਨਾਂ ਤੋਂ ਲੈਂਦੇ ਹੋ ਜਿਹੜੇ ਦੇ ਸਕਦੇ ਆ, ਪੰਜਾਬ ਸਰਕਾਰ ਜਿਹੜੀ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣਾ ਚਾਹੁੰਦੀ ਹੈ, ਸਾਨੂੰ ਕਿੰਨੇ ਲਾਉਂਗੇ? ਸਰਕਾਰ ਨੇ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਤੋਂ ਪੈਸੇ ਘਟਾਏ, ਜਿਵੇਂ ਆਪਾਂ ਦੁਕਾਨਦਾਰ ਕੋਲ ਜਾ ਕੇ ਘਟਾਉਂਦੇ ਹਾਂ ਵੀ ਠੀਕ ਠੀਕ ਲਾ ਲਓ ਯਾਰ। ਪੰਜਾਬ ਸਰਕਾਰ ਨੇ ਉਸ ਇਲਾਜ ਦਾ ਜਿਹੜਾ ਸਵਾ ਲੱਖ ਰੁਪਈਆ ਫਿਕਸ ਕਰਤਾ ਕਿ ਅਸੀਂ ਤੁਹਾਨੂੰ ਸਵਾ ਲੱਖ ਰੁਪਈਆ ਇਸ ਬਿਮਾਰੀ ਦੇ ਸਾਰੇ ਇਲਾਜ ਦਾ ਅਸੀਂ ਤੁਹਾਨੂੰ ਪੇ ਕਰਾਂਗੇ, ਜਿਹੜਾ ਵੀ ਕਾਰਡ ਲੈ ਕੇ ਆਊਗਾ ਤੁਸੀਂ ਉਹਦਾ ਇਲਾਜ ਕਰ ਦਿਓ, ਅਸੀਂ ਤੁਹਾਨੂੰ ਸਵਾ ਲੱਖ ਦੇਵਾਂਗੇ। ਪਰ ਵਿਰੋਧੀ ਪਾਰਟੀਆਂ ਵਾਲੇ ਜਾਂ ਜਿਹੜੇ ਪੰਜਾਬ ਵਿਰੋਧੀ ਨੇ ਉਹ ਇਹ ਕਹਿ ਰਹੇ ਨੇ, ਆਮ ਲੋਕਾਂ ਨੂੰ ਭਰਮ ਫੈਲਾ ਰਹੇ ਨੇ ਕਿ ਸ਼ਾਇਦ ਸਵਾ ਲੱਖ ਸਰਕਾਰ ਦੇਊਗੀ, ਬਾਕੀ ਜਿਹੜਾ ਪੌਣੇ ਦੋ ਲੱਖ ਹੈ ਤਿੰਨ ਲੱਖ ਚ ਜਾਂ ਚਾਰ ਲੱਖ ਜਾਂ ਪੰਜ ਲੱਖ ਚ ਜਾਂ ਬਾਕੀ ਦੇ ਪੈਸੇ ਨੇ ਉਹ ਤੁਹਾਨੂੰ ਦੇਣੇ ਪੈਣਗੇ। ਬਿਲਕੁਲ ਇਦਾਂ ਨਹੀਂ ਹੈਗਾ, ਬਿਲਕੁਲ ਇਦਾਂ ਨਹੀਂ ਹੈਗਾ। ਕਿਉਂਕਿ ਤੁਸੀਂ, ਰੱਬ ਨਾ ਕਰੇ ਬਿਮਾਰੀ ਆਵੇ ਕੋਈ, ਜਦੋਂ ਤੁਸੀਂ ਜਾਓਗੇ ਤੁਹਾਡਾ ਇਲਾਜ ਹੋਊਗਾ ਸਾਰਾ, ਤੁਹਾਡਾ ਹਸਪਤਾਲ ਜਾਣ ਤੋਂ ਲੈ ਕੇ ਹਸਪਤਾਲ ਤੋਂ ਆਉਣ ਤੱਕ ਦਾ ਸਾਰਾ, ਦਵਾਈਆਂ, ਟੈਸਟ, ਸਾਰਾ ਇਲਾਜ, ਡਾਕਟਰਾਂ ਦੇ ਖਰਚੇ, ਸਭ ਕੁਝ ਸਰਕਾਰ ਪੇ ਕਰੂਗੀ। ਤੁਸੀਂ ਘਰੇ ਚਲੇ ਜਾਓਗੇ, ਸਰਕਾਰ ਉਹਨਾਂ ਨੂੰ ਉਸ ਬਿਮਾਰੀ ਦੇ ਇਲਾਜ ਦਾ ਸਵਾ ਲੱਖ ਰੁਪਏ ਦੇ ਦਊਗੀ। ਜੇ ਕਿਸੇ ਬਿਮਾਰੀ ਦਾ ਸਰਕਾਰ ਨੇ ਤਿੰਨ ਲੱਖ ਰੁਪਏ ਉਹਨਾਂ ਨਾਲ ਐਗਰੀਮੈਂਟ ਕੀਤਾ, ਭਾਵੇਂ ਉਸ ਬਿਮਾਰੀ ਦਾ ਉਹ ਸੱਤ ਲੱਖ ਲੈਂਦੇ ਹੋਣ, ਇਹਦਾ ਮਤਲਬ ਇਹ ਨਹੀਂ ਕਿ ਚਾਰ ਲੱਖ ਤੁਹਾਨੂੰ ਦੇਣਾ ਪਊਗਾ, ਅਸੀਂ ਤਿੰਨ ਲੱਖ ਦੇ ਦਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣ ਲਈ ਉਹਨਾਂ ਨਾਲ ਐਗਰੀਮੈਂਟ ਕੀਤੇ ਨੇ। ਸੋ ਦਸ ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ, ਜਿਹੜਾ ਦਸ ਲੱਖ ਦਾ ਇਲਾਜ ਹੈ ਉਹ ਕਿਸੇ ਹਸਪਤਾਲ 'ਚ ਵੀਹ ਲੱਖ ਦਾ ਵੀ ਹੁੰਦਾ ਹੋਵੇ, ਹੋ ਸਕਦਾ ਕਿਸੇ ਦੇ ਪੱਚੀ ਲੱਖ ਦਾ ਵੀ ਹੁੰਦਾ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਦਸ ਜਾਂ ਪੰਦਰਾਂ ਲੱਖ ਤੁਹਾਨੂੰ ਦੇਣਾ ਪਊਗਾ। ਉਹ ਉਹ ਉਹਨਾਂ ਦਾ ਹੈ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਜਾਂ ਜਿਹੜੇ ਪੈਸੇ ਦੇ ਸਕਦੇ ਨੇ। ਕਾਰਡ ਜਿਨ੍ਹਾਂ ਦਾ ਬਣ ਗਿਆ ਤਾਂ ਉਹਦਾ ਜਿਹੜਾ ਸਾਰਾ ਖਰਚਾ ਹੈ, ਕੋਈ ਇਲਾਜ 'ਚ ਕਮੀ ਨਹੀਂ ਹੋਊਗੀ। ਇਹ ਨਹੀਂ ਹੈਗਾ ਕਿ ਸ਼ਾਇਦ ਕਾਰਡ ਵਾਲਿਆਂ ਨੂੰ ਕੋਈ ਦਵਾਈ ਲੇਟ ਮਿਲੂਗੀ ਜਾਂ ਡਾਕਟਰ ਕੋਈ ਹੋਰ ਮਿਲੂਗਾ। ਉਹੀ ਸਪੈਸ਼ਲਿਸਟ ਡਾਕਟਰ ਮਿਲਣਗੇ, ਉਹੀ ਦਵਾਈਆਂ ਜਿਹੜੀਆਂ ਇਸ ਵਕਤ ਭਾਰਤ ਦੇ ਵਿੱਚ ਅਵੇਲੇਬਲ ਨੇ ਸਾਡੇ ਦੇਸ਼ 'ਚ, ਉਹ ਮਿਲਣਗੀਆਂ। ਤੇ ਛੱਬੀ ਸੌ ਬਿਮਾਰੀਆਂ ਦੀ ਲਿਸਟ ਹੈ, ਜਾਓ ਇਲਾਜ ਕਰਾ ਕੇ ਘਰੇ ਆ ਜਾਓ। ਬਾਕੀ ਆ ਕਿਸੇ ਅਫਵਾਹ 'ਚ ਨਹੀਂ ਪੈਣਾ, ਕਿਸੇ ਦੀ ਇੱਧਰੋਂ ਉੱਧਰੋਂ ਗੱਲ ਨਹੀਂ ਸੁਣਨੀ। ਭਗਵੰਤ ਮਾਨ ਸਰਕਾਰ ਦੀ, ਤੁਹਾਡੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਗਰੰਟੀ ਲੈਣਾ, ਇਹ ਅਰਵਿੰਦ ਕੇਜਰੀਵਾਲ ਹੋਰਾਂ ਦੀ ਗਰੰਟੀ ਹੈ ਕਿ ਅਸੀਂ ਜੋ ਸਕੀਮ ਲਾਗੂ ਕੀਤੀ ਹੈ ਇਹ ਐਵੇਂ ਨਹੀਂ ਕੀਤੀ, ਬਹੁਤ ਪੜ੍ਹ ਲਿਖ ਕੇ ਕੀਤੀ ਹੈ, ਬੜਾ ਹੋਮਵਰਕ ਕਰਕੇ ਕੀਤੀ ਹੈ। ਇਸ ਕਰਕੇ ਕਿਸੇ ਅਫਵਾਹ 'ਚ ਨਹੀਂ ਆਉਣਾ ਕਿ ਪਤਾ ਨਹੀਂ ਬਾਕੀ ਪੈਸੇ ਤੁਹਾਨੂੰ ਦੇਣੇ ਪੈਣਗੇ। ਨਾ, ਜੇ ਤੁਹਾਡੇ ਤੋਂ ਕੋਈ ਡਾਕਟਰ, ਬਲਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਤੁਹਾਡੇ ਤੋਂ ਕੋਈ ਬਾਕੀ ਪੈਸੇ ਜਾਂ ਵਾਧੂ ਪੈਸੇ ਕਿਸੇ ਹੋਰ ਗੱਲ ਦੇ ਮੰਗਦਾ, ਸਾਡੇ ਨਾਲ ਸੰਪਰਕ ਕਰੋ, ਸਾਨੂੰ ਦੱਸੋ ਵੀ ਇੱਥੇ ਆਹ ਹਸਪਤਾਲ ਨੇ ਸਾਤੋਂ ਕਾਰਡ ਤੋਂ ਬਿਨਾਂ ਵੀ ਪੈਸੇ ਮੰਗੇ ਜਾਂ ਦਵਾਈਆਂ ਸਾਨੂੰ ਬਾਹਰੋਂ ਲਿਖਤੀਆਂ, ਸਾਨੂੰ ਉਹ ਦਵਾਈਆਂ ਲਿਆਉਣੀਆਂ ਪਈਆਂ, ਸਾਨੂੰ ਦੱਸਿਓ, ਅਸੀਂ ਸਖਤ ਐਕਸ਼ਨ ਲਵਾਂਗੇ ਉਸ ਹਸਪਤਾਲ ਤੇ। ਸੋ ਇਹ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਪੂਰੀ ਦੁਨੀਆ ਦੇ ਵਿੱਚ ਇਹਦੀ ਤਾਰੀਫ ਹੋ ਰਹੀ ਹੈ। Canada, America, England, Australia, New Zealand, ਬਹੁਤ ਸਾਰੇ ਪੰਜਾਬੀ ਰਹਿੰਦੇ, ਪੂਰੀ ਦੁਨੀਆ 'ਚ ਰਹਿੰਦੇ। ਉਹ ਕਹਿੰਦੇ ਸਾਡੇ ਵੀ ਇੰਨਾ ਹੈ ਨਹੀਂ ਜੀ ਜਿੰਨਾ ਤੁਸੀਂ ਕਰ ਰੱਖਿਆ ਇੱਥੇ। ਸੋ ਇਹਨੂੰ ਕਾਮਯਾਬ ਕਰੀਏ। ਕਾਮਯਾਬ ਤਾਂ ਹੋਊ, ਪਹਿਲੀ ਗੱਲ ਤਾਂ ਕਾਮਯਾਬ ਇਸ ਕਰਕੇ ਹੋ ਜੂ ਕਿ ਬਿਮਾਰੀ ਨਾ ਹੋਵੇ ਕੋਈ। ਪਰ ਹਾਂ, ਜੇ ਬਿਮਾਰ ਹੋ ਵੀ ਗਿਆ, ਪਰ ਚਲੋ ਬਿਮਾਰੀ ਤਾਂ ਪਰਮਾਤਮਾ ਦੇ ਹੱਥ ਹੈ, ਕਿਹਦਾ ਜਾਂ ਹਸਪਤਾਲ 'ਚ ਜਾਣ ਨੂੰ ਕਿਹਦਾ ਜੀ ਕਰਦਾ ਜੀ? ਹਸਪਤਾਲ ਜੇ ਜਾਣਾ ਵੀ ਪੈ ਗਿਆ, ਠੀਕ ਹੋ ਕੇ ਤੰਦਰੁਸਤ ਹੋ ਕੇ ਘਰੇ ਆ ਜਾਓ, ਬਾਕੀ ਸਾਰੀ ਜ਼ਿੰਮੇਵਾਰੀ ਪੈਸੇ ਦਾ ਹਿਸਾਬ ਕਰਨਾ, ਅਸੀਂ ਉਹਨਾਂ ਨੂੰ ਦੋ ਲੱਖ ਦਈਏ, ਅਸੀਂ ਪੰਜ ਲੱਖ ਦਈਏ, ਇਹ ਸਾਡਾ ਕੰਮ ਹੈ। ਉਹ ਹਸਪਤਾਲ ਕਾਰਡ ਵਾਲੇ ਨੂੰ ਮਨਾ ਨਹੀਂ ਕਰ ਸਕਦਾ। ਇਨਕਲਾਬ ਜ਼ਿੰਦਾਬਾਦ।